ਇੱਥੇ ਪੈਰ ਰੱਖਦਿਆਂ ਹੀ ਇੰਝ ਲੱਗਦਾ ਹੈ ਜਿਵੇਂ ਅਸੀਂ ਪੰਜਾਬ ਤੋਂ ਸਿੱਧਾ ਜਾਪਾਨ ਦੀ ਕਿਸੇ ਸੋਹਣੀ ਜਿਹੀ ਥਾਂ 'ਤੇ ਪਹੁੰਚ ਗਏ ਹੋਈਏ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੀਤ pashouria, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਦੇਖਾਂਗੇ Chandigarh ਦਾ ਜਪਾਨੀ ਗਾਰਡਨ। ਜਾਪਾਨ ਦੇ ਕਲਚਰ 'ਤੇ ਬਣਿਆ ਹੋਇਆ ਇਹ ਗਾਰਡਨ Chandigarh ਦਾ ਇੱਕ ਲੁਕਵਾਂ ਰਤਨ ਕਹਿ ਸਕਦੇ ਹਾਂ ਇਸ ਨੂੰ। ਬਹੁਤ ਘੱਟ ਲੋਕ ਇੱਥੇ ਜਾਂਦੇ ਆ। ਸੋ ਆਓ ਆਪਾਂ ਚੱਲਦੇ ਹਾਂ ਇੱਥੇ। ਬਾਹਰ ਇਹਦੀ ਬਣੀ ਹੋਈ ਆ ਪਾਰਕਿੰਗ। ਇਸ ਲਈ ਵਧੀਆ ਗੱਲ ਇਹ ਹੈ ਕਿ ਸਾਰਾ ਹਫ਼ਤਾ ਖੁੱਲ੍ਹਾ ਹੁੰਦਾ ਅਤੇ ਇੱਥੇ ਜਾਣ ਲਈ ਕੋਈ ਟਿਕਟ ਨਹੀਂ ਲੱਗਦੀ। ਸੋ ਇੱਥੇ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਇੱਕ ਮਾਤਾ ਜੀ ਭੁੰਨ ਰਹੇ ਨੇ ਛੱਲੀਆਂ। ਇਹਨਾਂ ਤੋਂ ਲੈ ਕੇ ਕੁਛ ਨਾ ਕੁਛ ਖਾਇਆ ਕਰੋ ਯਾਰ। ਦੇਖੋ ਬਾਪੂ ਨਿੰਬੂ ਲਾਉਣ ਲੱਗ ਰਿਹਾ, ਕਿਉਂਕਿ ਇਹ ਢਿੱਡ ਭਰਨ ਲਈ ਕਮਾਉਂਦੇ ਨੇ, ਜ਼ਰੂਰ ਲੈ ਲਿਆ ਕਰੋ ਇਹਨਾਂ ਤੋਂ। ਤਾਂ ਅਸੀਂ ਇੱਥੋਂ ਛੱਲੀਆਂ ਲੈ ਕੇ ਜਿਹੜਾ ਬਾਗ ਦੇ ਵਿੱਚ ਅੰਦਰ ਤੁਹਾਨੂੰ Chandigarh ਦੀ ਸੈਰ ਕਰਾਉਂਦੇ ਜਪਾਨੀ ਗਾਰਡਨ ਦੀ। ਇਹ ਟੋਰੀ ਗੇਟ ਕਹਿੰਦੇ ਨੇ ਇਹਨੂੰ। ਇਹ ਵੀ ਜਪਾਨੀ ਧਾਰਮਿਕ ਸੰਸਥਾ ਦਾ ਇੱਕ ਪ੍ਰਤੀਕ ਜਿਹੜਾ ਕਿਹਾ ਜਾਂਦਾ ਟੋਰੀ। ਚਲੋ ਹੁਣ ਆਪਾਂ ਚੱਲਦੇ ਹਾਂ ਜਪਾਨੀ ਗਾਰਡਨ ਦੇ ਅੰਦਰ। ਅੰਦਰ ਵੜਦੇ ਹਾਂ, ਤੁਸੀਂ ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈ ਜਿਹੜਾ, ਗਰੀਨਰੀ ਹੈ। ਇਹ ਜਾਪਾਨ ਦੇ ਜਿਹੜੇ ਸਕਲਪਟਰ ਬਣਾਏ ਹੋਏ ਹੈ ਅਤੇ ਪੱਕੇ ਰਸਤੇ ਬਣੇ ਹੋਏ ਆ। ਆਲੇ ਦੁਆਲੇ ਦਾ ਵਾਤਾਵਰਨ ਬਹੁਤ ਖੂਬਸੂਰਤ ਹੈ। ਇਹ Sector 31 ਦੇ ਵਿੱਚ ਬਣਿਆ ਹੋਇਆ Chandigarh ਦੇ ਵਿੱਚ। ਇਹ ਜਿਹੜਾ ਗਾਰਡਨ ਆਪਾਂ ਕਹਿ ਸਕਦੇ ਹਾਂ ਵੀ ਇਹ ਸੁੰਦਰਤਾ, ਸ਼ਾਂਤੀ ਅਤੇ ਕਲਾ ਦਾ ਬੇਮਿਸਾਲ ਮਿਲਾਪ ਹੈਗਾ। ਬਹੁਤ ਸੋਹਣਾ। ਇਸ ਨੂੰ 2014 ਦੇ ਵਿੱਚ ਬਣਾਇਆ ਗਿਆ ਸੀ। ਜੋ ਆਪਾਂ ਦੇਖਦੇ ਹਾਂ, ਦੇਖੋ ਕਿੰਨਾ ਸੋਹਣਾ ਰਸਤਾ ਜਿਹੜਾ ਇਹ ਬਣਿਆ ਹੋਇਆ। ਇੱਕ ਨਿੱਕੀ ਜਿਹੀ ਝੀਲ ਬਣੀ ਹੋਈ ਹੈ ਜਿਹਦੇ ਉੱਪਰ ਨਾ ਪੁਲ ਬਣਾਇਆ ਹੋਇਆ, ਆਪਾਂ ਨੂੰ ਜਾਂਦਿਆਂ ਨੂੰ ਮਿਲਦਾ, ਪਰ ਅੱਜ ਇਹਦੇ ਵਿੱਚ ਪਾਣੀ ਨਹੀਂ ਹੈਗਾ, ਇਹ ਝੀਲ ਦੇ ਵਿੱਚ ਸੁੱਕ ਚੁੱਕੀ ਆ। ਉਹ ਇੱਕ ਮਗਰਮੱਛ ਦੀ ਮੂਰਤੀ ਪਈ ਹੈ ਇੱਕ ਸਾਈਡ ਦੇ ਵਿੱਚ। ਆਪਾਂ ਪੁਲ ਦੇ ਉੱਪਰ ਦੀ ਜਾ ਕੇ ਦੂਜੇ ਪਾਰ ਲੰਘਣਾ, ਤੁਸੀਂ ਦੇਖ ਸਕਦੇ ਹੋ, ਪਰ ਇਹ ਪਾਣੀ ਨਹੀਂ ਹੈਗਾ, ਇਹ ਖਾਲੀ ਹੈ। ਜਦੋਂ ਭਰਿਆ ਹੁੰਦਾ ਹੋਊਗਾ ਤਾਂ ਕਿੰਨਾ ਸੋਹਣਾ ਲੱਗਦਾ ਹੋਊਗਾ। ਉਹ ਲੱਗਦਾ ਜਿਵੇਂ ਮਗਰਮੱਛ ਪਿਆ ਹੁੰਦਾ ਧੁੱਪ ਦੇ ਵਿੱਚ। ਇੱਧਰ ਵੀ ਇਸੇ ਤਰ੍ਹਾਂ ਉਹ ਮਗਰਮੱਛ ਪਏ ਆ ਤਿੰਨ, ਅਤੇ ਜਦੋਂ ਪਾਣੀ ਭਰ ਜਾਂਦਾ ਹੋਊਗਾ ਕਿੰਨਾ ਸੋਹਣਾ ਜਿਹੜਾ ਇਹਦਾ ਦ੍ਰਿਸ਼ ਹੁੰਦਾ ਹੋਊਗਾ। ਸੋ ਪੁਲ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ। ਅੱਗੇ ਜਾ ਕੇ ਤੁਸੀਂ ਦੇਖੋ ਇਹ ਰਸਤਾ ਜਾਂਦਾ ਹੈ। ਹੈ ਤਾਂ ਇਹ ਛੋਟਾ ਹੀ ਹੈ, ਪਰ ਬਹੁਤ ਸੋਹਣਾ ਜਿਹੜਾ ਹੈਗਾ ਇਹ ਬਣਿਆ ਹੋਇਆ। ਇੱਕ ਤਾਂ ਇਹ ਭੀੜ ਭਾੜ ਤੋਂ ਦੂਰ ਹੈ। ਆਹ ਦੇਖੋ, ਆਹ ਬਿਲਡਿੰਗ ਦੇਖੋ ਜਿਹੜੀ ਇਹ ਛਤਰੀ ਬਣਾਈ ਹੋਈ ਹੈ, ਇਹ ਵੀ ਜਾਪਾਨ ਦੀ ਤਰਜ਼ 'ਤੇ ਹੈ। ਆਹ ਸਕਲਪਟਰ ਬਣਾਏ ਹੈ ਜਿਹੜੇ ਹੈਗੇ ਆ। ਇੱਥੇ ਪੱਥਰ ਦੇ ਲੈਂਪ ਨੇ, ਸੋਹਣੀਆਂ ਮੂਰਤਾਂ ਅਤੇ ਇੱਕ ਇਹ ਬੋਨਸਾਈ ਗਾਰਡਨ ਹੈ। ਜਾਪਾਨ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਨਾ ਵੀ ਛੋਟੇ ਰੁੱਖ ਰੱਖਦੇ ਆ ਬੋਨਸਾਈ, ਜਿਹੜੇ ਕਿ ਇੱਕ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਜਾਪਾਨ ਦੀ ਰਵਾਇਤ ਹੈ ਉਹਦੇ ਸੱਭਿਆਚਾਰ ਅਨੁਸਾਰ ਇਹ ਧੀਰਜ ਦਾ ਪ੍ਰਤੀਕ ਹੁੰਦੇ ਨੇ, ਸਹਿਣਸ਼ੀਲਤਾ ਦਾ। ਬੁੱਧ ਦੀ ਮੂਰਤੀ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਪਾਨੀ ਲੋਕਾਂ ਦਾ ਸੁਭਾਅ ਹੈ ਜਿਹੜਾ ਉਹ ਧੀਰਜ ਵਾਲਾ ਹੁੰਦਾ ਅਤੇ ਸਹਿਣਸ਼ੀਲਤਾ ਵਾਲਾ ਹੁੰਦਾ, ਇਸ ਲਈ ਉਹ ਬੋਨਸਾਈ ਗਾਰਡਨ, ਸੋਹਣੇ ਸੋਹਣੇ ਲੈਂਪ ਅਤੇ ਇੱਥੇ ਮਾਤਾ ਬੈਠੀਆਂ ਨੇ ਇਕੱਠੀਆਂ ਹੋਈਆਂ, ਹਰਿਆਣੇ ਦੀਆਂ ਪੱਖੀਆਂ ਝੱਲ ਰਹੀਆਂ ਨੇਗੀਆਂ ਗਰਮੀ ਦੇ ਵਿੱਚ, ਅਤੇ ਇਹਨਾਂ ਦੀ ਲੱਗੀ ਹੈ ਮਹਿਫਿਲ। ਆਹ ਦੇਖੋ ਤੁਸੀਂ, ਕੈਜ਼ੂਰੀਨਾ ਦੇ ਰੁੱਖਾਂ ਨੂੰ ਕੱਟ ਕੇ ਇਹਨਾਂ ਨੇ ਇੱਕ ਕਿੰਨਾ ਸ਼ਾਨਦਾਰ ਬਣਾਇਆ ਹੋਇਆ। ਅੱਗੇ ਸਿਲਵਰ ਪਾਮ ਦੇ ਰੁੱਖ ਜਿਹੜੇ ਹੈਗੇ ਆ ਉਹ ਲੱਗੇ ਹੋਏ ਆ।
ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਮੂਰਤਾਂ ਇਹਦੇ ਵਿੱਚ ਲੱਗੀਆਂ ਹੋਈਆਂ ਨੇ। ਜੇਕਰ ਤੁਸੀਂ ਭੀੜ ਭਾੜ ਤੋਂ ਦੂਰ ਸ਼ਾਂਤ ਇੱਕ ਥਾਂ 'ਤੇ ਪਿਕਨਿਕ ਮਨਾਉਣਾ ਚਾਹੁੰਦੇ ਹੋ ਜਾਂ ਬੱਚਿਆਂ ਦੇ ਸਕੂਲ ਟੂਰ ਵਾਸਤੇ ਆਉਣਾ ਚਾਹੁੰਦੇ ਹੋ, ਤਾਂ ਇਹ ਮਤਲਬ ਬਹੁਤ ਸੋਹਣੀ ਥਾਂ ਹੈਗੀ, ਕਿਉਂਕਿ ਇੱਕ ਤਾਂ ਇੱਥੇ ਟਿਕਟ ਕੋਈ ਨਹੀਂ ਲੱਗਦੀ। ਜੇ ਤੁਸੀਂ ਸਕੂਲ ਦਾ ਟੂਰ ਲੈ ਕੇ ਵੀ ਆਉਣਾ ਤਾਂ ਵੀ ਤਾਂ ਬਹੁਤ ਵਧੀਆ ਜਿਹੜਾ ਇੱਥੇ ਖੇਡਣ ਨੂੰ ਜਾਂ ਬੱਚਿਆਂ ਨੂੰ ਯੋਗਾ ਕਰਨ ਵਾਸਤੇ, ਐਕਸਰਸਾਈਜ਼ ਕਰਨ ਵਾਸਤੇ ਬਹੁਤ ਸੋਹਣੀ ਥਾਂ ਬਣਾਈ ਹੋਈ ਹੈ ਜਪਾਨ ਦਾ ਗਾਰਡਨ। ਇਹ ਜਪਾਨ ਦੇ ਸੱਭਿਆਚਾਰ ਦੀ ਤਰਜਮਾਨੀ ਕਰਦਾ। ਤਾਂ ਤੁਸੀਂ ਦੇਖਿਓ ਅੱਗੇ ਕਿੰਨਾ ਸੋਹਣਾ ਮਾਹੌਲ ਹੈਗਾ ਜਿਹੜਾ। ਦੇਖੋ, ਇੱਕ ਪੱਥਰ ਦੀ ਜਿਹੜੀ ਇੱਕ ਮੂਰਤ ਬਣੀ ਹੋਈ ਹੈ, ਆਪਾਂ ਕਹਿ ਸਕਦੇ ਹਾਂ ਬਹੁਤ ਸੋਹਣਾ ਹੈਗਾ ਗਾਰਡਨ। ਇਹ ਇੱਥੇ ਦੀ ਹਰਿਆਲੀ ਅਤੇ ਡੁੱਬਦੇ ਸੂਰਜ ਦੀ ਲਾਲੀ ਮਾਹੌਲ ਨੂੰ ਜਾਦੂਮਈ ਬਣਾ ਰਹੀ ਹੈ। ਇਸ ਬਾਗ ਦਾ ਹਰ ਇੱਕ ਕੋਨਾ ਇੱਕ ਪੋਸਟ ਕਾਰਡ ਵਰਗਾ ਲੱਗਦਾ ਹੈ, ਇਸ ਲਈ ਇਹ ਫੋਟੋਗ੍ਰਾਫਰਾਂ ਦਾ ਸਵਰਗ ਕਹਿ ਸਕਦੇ ਹਾਂ ਆਪਾਂ ਇਸ ਨੂੰ। ਜੇ ਤੁਸੀਂ ਫੋਟੋਗ੍ਰਾਫੀ ਦੇ ਸ਼ੌਕੀਨ ਹੋ ਤਾਂ ਤੁਹਾਨੂੰ ਇਹ ਬਹੁਤ ਸੋਹਣਾ ਲੱਗੂ। ਇਹ ਆ ਗਿਆ ਪਗੋੜਾ ਟਾਵਰ। ਪਗੋੜਾ ਟਾਵਰ ਆਮ ਤੌਰ 'ਤੇ ਜਪਾਨ ਦੇ ਵਿੱਚ ਅਸੀਂ ਹੁੰਦੇ ਦੇਖਦੇ ਹਾਂ, ਚਾਈਨਾ ਜਪਾਨ ਜਿਹੜੀਆਂ ਸੱਭਿਅਤਾਵਾਂ ਨੇ ਉਹਨਾਂ ਦਾ ਇਸ ਤਰ੍ਹਾਂ ਦੇ ਪਗੋੜਾ ਟਾਵਰ ਬਣੇ ਹੁੰਦੇ ਨੇ, ਇੱਕ ਮੰਦਰ। ਇੱਥੇ ਤੁਸੀਂ ਆ ਸਕਦੇ ਹੋ, ਦੇਖ ਸਕਦੇ ਹੋ। ਉਸੇ ਤਰ੍ਹਾਂ ਇਹ 4-5 ਮੰਜ਼ਿਲਾ ਛੋਟਾ ਛੋਟਾ ਜਿਹੜਾ ਜਪਾਨੀ ਟਾਵਰ, ਪਗੋੜਾ ਕਹਿੰਦੇ ਨੇ ਇਹਨੂੰ। ਅਤੇ ਇੱਥੇ ਆਪਾਂ ਚੱਲਦੇ ਹਾਂ ਦੇਖਣ ਇਸ ਦੇ ਅੰਦਰ, ਅਤੇ ਬਿਲਕੁਲ ਇੱਥੇ ਆ ਕੇ ਤੁਹਾਨੂੰ ਲੱਗੂਗਾ ਵੀ ਜਿਵੇਂ ਤੁਸੀਂ ਜਪਾਨ ਦੇ ਕਲਚਰ ਦੇ ਨਾਲ ਰੂਬਰੂ ਹੋ ਰਹੇ ਹੁੰਦੇ ਹੋ, ਉੱਥੋਂ ਦੇ ਸੱਭਿਆਚਾਰ ਦੇ ਨਾਲ ਤੁਹਾਨੂੰ ਉਹੋ ਜਿਹੀ ਅਹਿਸਾਸ ਜਿਹੜਾ ਹੈਗਾ ਇੱਥੇ ਹੋਊਗਾ। ਆਹ ਦੇਖੋ ਕਿੰਨੇ ਖਰਾਬ ਕਰ ਰੱਖਿਆ ਲਿਖ ਲਿਖ ਕੇ, ਇਹ ਬਹੁਤ ਮਾੜੀ ਗੱਲ ਹੈ। ਆਮ ਤੌਰ 'ਤੇ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਮਾਰਕਾਂ ਨੂੰ ਖਰਾਬ ਕਰ ਦਿੰਦੇ ਲਿਖ ਕੇ। ਸੋ ਅੱਗੇ ਚੱਲਦੇ ਹਾਂ, ਬੱਚਿਆਂ ਵਾਲਾ ਸੈਕਸ਼ਨ ਹੈ। ਦੇਖੋ, ਇੱਕ ਮੱਛੀ ਦੀ ਜਿਹੜੀ ਹੈਗੀ ਆ ਉਹ ਮੂਰਤ ਲਗਾਈ ਹੋਈ ਹੈ। ਅਤੇ ਇੱਥੇ ਜਿਹੜੇ ਝੂਲੇ ਬਣੇ ਹੋਏ, ਜਿਵੇਂ ਹੁਣ ਡਰੈਗਨ ਹੈ, ਡਰੈਗਨ ਵੀ ਜਪਾਨ ਦੇ ਸੱਭਿਆਚਾਰ ਦੇ ਵਿੱਚ ਇੱਕ ਪ੍ਰਤੀਕ ਹੈ। ਤਾਂ ਉਸ ਤਰ੍ਹਾਂ ਦਾ ਹੀ ਸਾਰਾ ਸਿਰਜਿਆ ਗਿਆ ਵੀ ਤੁਹਾਨੂੰ ਲੱਗੇ ਵੀ ਤੁਸੀਂ ਜਪਾਨ ਦੇ ਕਿਸੇ ਸੋਹਣੀ ਥਾਂ ਦੇ ਵਿੱਚ ਫਿਰਦੇ ਹੋਵੋ। ਉਸੇ ਤਰ੍ਹਾਂ ਦੀਆਂ ਛਤਰੀਆਂ ਬਣੀਆਂ ਹੋਈਆਂ ਹੈਗੀਆਂ, ਸ਼ੈਲਟਰ ਜਿਹੜੇ ਬਣੇ ਹੋਏ ਆ, ਪੁਲ ਬਣੇ ਹੋਏ ਆ। ਤਾਂ ਬਹੁਤ ਸੋਹਣਾ ਹੈਗਾ ਇਹ ਜਪਾਨੀ ਗਾਰਡਨ। ਜੇ ਤੁਸੀਂ Chandigarh ਦੇ ਵਿੱਚੋਂ ਤਾਂ ਤੁਸੀਂ Sector 31 ਵਿੱਚ ਪਹੁੰਚ ਕੇ ਇਸ ਨੂੰ ਜਿਹੜਾ ਮੁਫਤ ਦੇ ਵਿੱਚ ਦੇਖ ਸਕਦੇ ਹੋ। ਪਰ ਹੁਣ ਥੋੜ੍ਹਾ ਜਿਹਾ ਸਾਂਭ ਸੰਭਾਲ ਦੀ ਅਣਹੋਂਦ ਇੱਥੇ ਨਜ਼ਰ ਆ ਰਹੀ ਹੈ, ਜਿਵੇਂ ਕਿ ਇੱਥੇ ਬਣੀਆਂ ਹੋਈਆਂ ਝੀਲਾਂ ਨੇ ਜਿਹੜੀਆਂ ਛੋਟੀਆਂ ਛੋਟੀਆਂ, ਉਹ ਸੁੱਕ ਚੁੱਕੀਆਂ ਨੇ, ਜਾਂ ਇੱਕ ਤਰ੍ਹਾਂ ਇਹ ਵੀ ਹੈ ਵੀ ਇਹ ਜਦੋਂ ਟਿਕਟ ਨਹੀਂ ਹੁੰਦੀ ਤਾਂ ਉਹਦੀ ਸਾਂਭ ਸੰਭਾਲ ਉਸ ਤਰ੍ਹਾਂ ਨਹੀਂ ਹੁੰਦੀ। ਪਰ ਫਿਰ ਵੀ ਬਹੁਤ ਸੋਹਣਾ ਬਣਿਆ ਹੋਇਆ, ਪਰ ਇਸ ਨੂੰ ਮਤਲਬ ਹੋਰ ਬਿਹਤਰ ਬਣਾਇਆ ਜਾ ਸਕਦਾ। ਬੱਚੇ ਇੱਥੇ ਖੇਡਣ ਦਾ ਆਨੰਦ ਲੈ ਰਹੇ ਨੇ, ਬਜ਼ੁਰਗ ਗੱਲਾਂ ਬਾਤਾਂ ਕਰ ਰਹੇ ਨੇ, ਨੌਜਵਾਨ ਜਿਹੜੇ ਹੈਗੇ ਆ ਉਹ ਐਕਸਰਸਾਈਜ਼ਾਂ ਕਰਦੇ ਨੇ। ਸੋ ਅੱਗੇ ਆਪਾਂ ਚੱਲਦੇ ਹਾਂ ਮਹਾਤਮਾ ਬੁੱਧ ਦੀ ਮੂਰਤੀ ਕੋਲ। ਪਿੱਪਲ ਦੇ ਵੱਡੇ ਰੁੱਖ ਦੇ ਥੱਲੇ ਬਣਾਈ ਆ। ਉਸੇ ਤਰ੍ਹਾਂ ਜਿਵੇਂ ਕਹਿੰਦੇ ਸੀ ਨਾ ਭਗਵਾਨ ਬੁੱਧ ਨੂੰ ਜਿਹੜਾ ਹੈਗਾ ਸੀ ਉਹ ਪਿੱਪਲ ਦੇ ਰੁੱਖ ਥੱਲੇ ਹੀ ਗਿਆਨ ਦੀ ਪ੍ਰਾਪਤੀ ਹੋਈ ਸੀ। ਤਾਂ ਇੱਕ ਪੁਰਾਣੇ ਰੁੱਖ ਦੇ ਥੱਲੇ ਬਹੁਤ ਸੋਹਣੀ ਜਿਹੜੀ ਮਹਾਤਮਾ ਬੁੱਧ ਦੀ ਜਿਹੜੀ ਮੂਰਤੀ ਆ ਉਹ ਬਣੀ ਹੋਈ ਹੈ। ਦੇਖੋ, ਖੰਜੂਰਾਂ ਦੇ ਦਰਖਤ ਨੇ, ਬਹੁਤ ਸੋਹਣੇ ਲੱਗਦੇ ਨੇ, ਅਤੇ ਵੱਡੇ ਵੱਡੇ ਹੋਰ ਵੀ ਰੁੱਖ ਜਿਹੜੇ ਹੈਗੇ ਆ ਇੱਥੇ ਵਿਸ਼ਾਲ ਇਸ ਗਾਰਡਨ ਦੇ ਵਿੱਚ ਬਣੇ ਹੋਏ, ਖੰਜੂਰਾਂ, ਬਾਂਸ ਦੇ ਰੁੱਖ, ਤਾਂ ਬਹੁਤ ਸੋਹਣਾ ਲੱਗਿਆ ਜਪਾਨੀ ਗਾਰਡਨ। ਅਤੇ ਤੁਸੀਂ ਵੀ ਜੇ ਕਦੇ Chandigarh ਦੇ ਵਿੱਚ ਆਏ ਹੋ ਤਾਂ ਇਸ ਨੂੰ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਅਸੀਂ ਕਈ ਥਾਵਾਂ 'ਤੇ ਜਾ ਜਾ ਕੇ ਅੱਕ ਚੁੱਕੇ ਹੁੰਦੇ ਹਾਂ। ਤਾਂ ਇਹ ਨਵੀਂ ਥਾਂ ਦੇਖਣਾ ਚਾਹੁੰਦੇ ਤਾਂ ਜਪਾਨੀ ਗਾਰਡਨ ਜ਼ਰੂਰ ਆਇਓ ਅਤੇ ਸਾਨੂੰ ਇਹ ਵੀ ਜ਼ਰੂਰ ਦੱਸਿਓ ਕਿ ਇਹ ਵੀਡੀਓ ਸਾਡੀ ਜਿਹੜੀ ਹੈਗੀ ਆ ਤੁਹਾਨੂੰ ਕਿਸ ਤਰ੍ਹਾਂ ਲੱਗੀ ਅਤੇ ਅਗਲੇ ਸਫ਼ਰ ਦੇ ਵਿੱਚ ਆਪਾਂ ਤੁਹਾਨੂੰ ਹੋਰ ਕਿਹੜੀ ਥਾਂ ਦੀ ਸੈਰ ਕਰਾਈਏ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਚੰਗੀ ਲੱਗੀ ਵੀਡੀਓ ਤਾਂ ਇਸ ਨੂੰ ਲਾਈਕ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਅਗਲੇ ਬਲੌਗ 'ਚ।